ਇਸ ਵੇਲੇ ਦੀ ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਟ੍ਰੇਨ ਦਾ ਚੱਲਦੇ ਚੱਲਦੇ ਇੰਜਨ ਦਾ ਜਿਹੜਾ ਹਿੱਸਾ ਸੀ, ਉਹ ਬਾਕੀ ਡੱਬਿਆਂ ਦੇ ਨਾਲੋਂ ਵੱਖ ਹੋ ਗਿਆ। ਦੱਸ ਦਈਏ ਕਿ ਪੰਜਾਬ ਦੇ ਵਿੱਚ ਰੇਲ ਹਾਦਸਾ ਇੱਕ ਹੋਇਆ ਹੈ, ਜਿਸ ਦੇ ਵਿੱਚ ਇੰਜਨ ਜੋ ਕਿ ਰੇਲ ਦਾ, ਚੱਲਦੀ ਹੋਈ ਰੇਲ ਦਾ ਇੰਜਨ ਆਪਣੇ ਡੱਬਿਆਂ ਤੋਂ ਵੱਖ ਹੋ ਗਿਆ ਹੈ ਤੇ ਜਿਸ ਕਾਰਨ ਹਾਦਸਾ ਵਾਪਰਿਆ ਹੈ। ਪਰ ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਮੌਕੇ ਤੇ ਸੂਚਨਾ ਮਿਲਦੇ ਸਾਰ ਸਾਰੇ ਅਧਿਕਾਰੀਆਂ ਨੂੰ ਭਾਜੜਾਂ ਪੈ ਗਈਆਂ ਤੇ ਜਲਦ ਤੋਂ ਜਲਦ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਪਰ ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨ ਜੋ ਕਿ ਬਿਨਾਂ ਆਪਣੇ ਡੱਬਿਆਂ ਨੂੰ ਲਏ ਕੱਲਾ ਇੰਜਨ ਹੀ ਇਸ ਦਾ ਅੱਗੇ ਭੱਜ ਗਿਆ ਤੇ ਇਹ 3 ਕਿਲੋਮੀਟਰ ਦੇ ਕਰੀਬ ਦੂਰ ਜਾ ਕੇ ਰੁਕਿਆ। ਤੇ ਪਰ ਇਸ ਦੇ ਨਾਲ ਹੀ ਇੱਕ ਗਨੀਮਤ ਭਰੀ ਖਬਰ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਹਜ਼ਾਰਾਂ ਯਾਤਰੀ ਇਸ ਟ੍ਰੇਨ ਦੇ ਵਿੱਚ ਸਵਾਰ ਸਨ। ਇਹ ਟ੍ਰੇਨ ਪਟਨਾ ਤੋਂ ਜੰਮੂ ਅਰੁਣਾ ਐਕਸਪ੍ਰੈਸ ਜੋ ਕਿ ਜਾ ਰਹੀ ਸੀ, ਇਸ ਦੇ ਨਾਲ ਹਾਦਸਾ ਵਾਪਰਿਆ ਹੈ। ਰੇਲ ਦੀ ਪਟੜੀ ਤੇ ਕੰਮ ਕਰ ਰਹੇ ਕੀ ਮੈਨ ਨੇ ਉਸੇ ਵਕਤ ਰੌਲਾ ਪਾ ਕੇ ਡਰਾਈਵਰ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ, ਪਰ ਫਿਰ ਵੀ ਇਹ ਇੰਜਣ 3 ਕਿਲੋਮੀਟਰ ਦੂਰ ਤੱਕ ਜਾ ਕੇ ਰੁਕਿਆ। ਪਰ ਇਸ ਦੇ ਨਾਲ ਹੀ ਇੱਕ ਵੱਡਾ ਹਾਦਸਾ ਤਾਂ ਜ਼ਰੂਰ ਵਾਪਰਿਆ ਹੈ, ਪਰ ਗਨੀਮਤ ਭਰੀ ਖਬਰ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਇੱਕ ਵੱਡਾ ਹਾਦਸਾ ਜੋ ਕਿ ਜਾਨੀ ਮਾਲੀ ਨੁਕਸਾਨ ਦਾ ਹੋ ਸਕਦਾ ਸੀ, ਉਹ ਬਚ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਟ੍ਰੇਨ ਦਾ ਚੱਲਦੇ ਚੱਲਦੇ ਇੰਜਨ ਦਾ ਜਿਹੜਾ ਹਿੱਸਾ ਸੀ, ਉਹ ਬਾਕੀ ਡੱਬਿਆਂ ਦੇ ਨਾਲੋਂ ਵੱਖ ਹੋ ਗਿਆ। ਦੱਸ ਦਈਏ ਕਿ ਪੰਜਾਬ ਦੇ ਵਿੱਚ ਰੇਲ ਹਾਦਸਾ ਇੱਕ ਹੋਇਆ ਹੈ, ਜਿਸ ਦੇ ਵਿੱਚ ਇੰਜਨ ਜੋ ਕਿ ਰੇਲ ਦਾ, ਚੱਲਦੀ ਹੋਈ ਰੇਲ ਦਾ ਇੰਜਨ ਆਪਣੇ ਡੱਬਿਆਂ ਤੋਂ ਵੱਖ ਹੋ ਗਿਆ ਹੈ ਤੇ ਜਿਸ ਕਾਰਨ ਹਾਦਸਾ ਵਾਪਰਿਆ ਹੈ। ਪਰ ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਮੌਕੇ ਤੇ ਸੂਚਨਾ ਮਿਲਦੇ ਸਾਰ ਸਾਰੇ ਅਧਿਕਾਰੀਆਂ ਨੂੰ ਭਾਜੜਾਂ ਪੈ ਗਈਆਂ ਤੇ ਜਲਦ ਤੋਂ ਜਲਦ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਪਰ ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨ ਜੋ ਕਿ ਬਿਨਾਂ ਆਪਣੇ ਡੱਬਿਆਂ ਨੂੰ ਲਏ ਕੱਲਾ ਇੰਜਨ ਹੀ ਇਸ ਦਾ ਅੱਗੇ ਭੱਜ ਗਿਆ ਤੇ ਇਹ 3 ਕਿਲੋਮੀਟਰ ਦੇ ਕਰੀਬ ਦੂਰ ਜਾ ਕੇ ਰੁਕਿਆ। ਤੇ ਪਰ ਇਸ ਦੇ ਨਾਲ ਹੀ ਇੱਕ ਗਨੀਮਤ ਭਰੀ ਖਬਰ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਹਜ਼ਾਰਾਂ ਯਾਤਰੀ ਇਸ ਟ੍ਰੇਨ ਦੇ ਵਿੱਚ ਸਵਾਰ ਸਨ। ਇਹ ਟ੍ਰੇਨ ਪਟਨਾ ਤੋਂ ਜੰਮੂ ਅਰੁਣਾ ਐਕਸਪ੍ਰੈਸ ਜੋ ਕਿ ਜਾ ਰਹੀ ਸੀ, ਇਸ ਦੇ ਨਾਲ ਹਾਦਸਾ ਵਾਪਰਿਆ ਹੈ। ਰੇਲ ਦੀ ਪਟੜੀ ਤੇ ਕੰਮ ਕਰ ਰਹੇ ਕੀ ਮੈਨ ਨੇ ਉਸੇ ਵਕਤ ਰੌਲਾ ਪਾ ਕੇ ਡਰਾਈਵਰ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ, ਪਰ ਫਿਰ ਵੀ ਇਹ ਇੰਜਣ 3 ਕਿਲੋਮੀਟਰ ਦੂਰ ਤੱਕ ਜਾ ਕੇ ਰੁਕਿਆ। ਪਰ ਇਸ ਦੇ ਨਾਲ ਹੀ ਇੱਕ ਵੱਡਾ ਹਾਦਸਾ ਤਾਂ ਜ਼ਰੂਰ ਵਾਪਰਿਆ ਹੈ, ਪਰ ਗਨੀਮਤ ਭਰੀ ਖਬਰ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਇੱਕ ਵੱਡਾ ਹਾਦਸਾ ਜੋ ਕਿ ਜਾਨੀ ਮਾਲੀ ਨੁਕਸਾਨ ਦਾ ਹੋ ਸਕਦਾ ਸੀ, ਉਹ ਬਚ ਗਿਆ ਹੈ। ਇਸ ਵੇਲੇ ਦੀ ਵੱਡੀ ਖਬਰ ਖੰਨਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਟ੍ਰੇਨ ਦਾ ਚੱਲਦੇ ਚੱਲਦੇ ਇੰਜਨ ਦਾ ਜਿਹੜਾ ਹਿੱਸਾ ਸੀ, ਉਹ ਬਾਕੀ ਡੱਬਿਆਂ ਦੇ ਨਾਲੋਂ ਵੱਖ ਹੋ ਗਿਆ। ਦੱਸ ਦਈਏ ਕਿ ਪੰਜਾਬ ਦੇ ਵਿੱਚ ਰੇਲ ਹਾਦਸਾ ਇੱਕ ਹੋਇਆ ਹੈ, ਜਿਸ ਦੇ ਵਿੱਚ ਇੰਜਨ ਜੋ ਕਿ ਰੇਲ ਦਾ, ਚੱਲਦੀ ਹੋਈ ਰੇਲ ਦਾ ਇੰਜਨ ਆਪਣੇ ਡੱਬਿਆਂ ਤੋਂ ਵੱਖ ਹੋ ਗਿਆ ਹੈ ਤੇ ਜਿਸ ਕਾਰਨ ਹਾਦਸਾ ਵਾਪਰਿਆ ਹੈ। ਪਰ ਗਨੀਮਤ ਇਹ ਰਹੀ ਕਿ ਇਸ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਮੌਕੇ ਤੇ ਸੂਚਨਾ ਮਿਲਦੇ ਸਾਰ ਸਾਰੇ ਅਧਿਕਾਰੀਆਂ ਨੂੰ ਭਾਜੜਾਂ ਪੈ ਗਈਆਂ ਤੇ ਜਲਦ ਤੋਂ ਜਲਦ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਪਰ ਤੁਹਾਨੂੰ ਦੱਸ ਦਈਏ ਕਿ ਇਹ ਟ੍ਰੇਨ ਜੋ ਕਿ ਬਿਨਾਂ ਆਪਣੇ ਡੱਬਿਆਂ ਨੂੰ ਲਏ ਕੱਲਾ ਇੰਜਨ ਹੀ ਇਸ ਦਾ ਅੱਗੇ ਭੱਜ ਗਿਆ ਤੇ ਇਹ 3 ਕਿਲੋਮੀਟਰ ਦੇ ਕਰੀਬ ਦੂਰ ਜਾ ਕੇ ਰੁਕਿਆ। ਤੇ ਪਰ ਇਸ ਦੇ ਨਾਲ ਹੀ ਇੱਕ ਗਨੀਮਤ ਭਰੀ ਖਬਰ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਹਜ਼ਾਰਾਂ ਯਾਤਰੀ ਇਸ ਟ੍ਰੇਨ ਦੇ ਵਿੱਚ ਸਵਾਰ ਸਨ। ਇਹ ਟ੍ਰੇਨ ਪਟਨਾ ਤੋਂ ਜੰਮੂ ਅਰੁਣਾ ਐਕਸਪ੍ਰੈਸ ਜੋ ਕਿ ਜਾ ਰਹੀ ਸੀ, ਇਸ ਦੇ ਨਾਲ ਹਾਦਸਾ ਵਾਪਰਿਆ ਹੈ। ਰੇਲ ਦੀ ਪਟੜੀ ਤੇ ਕੰਮ ਕਰ ਰਹੇ ਕੀ ਮੈਨ ਨੇ ਉਸੇ ਵਕਤ ਰੌਲਾ ਪਾ ਕੇ ਡਰਾਈਵਰ ਨੂੰ ਰੋਕਣ ਦਾ ਇਸ਼ਾਰਾ ਵੀ ਕੀਤਾ, ਪਰ ਫਿਰ ਵੀ ਇਹ ਇੰਜਣ 3 ਕਿਲੋਮੀਟਰ ਦੂਰ ਤੱਕ ਜਾ ਕੇ ਰੁਕਿਆ। ਪਰ ਇਸ ਦੇ ਨਾਲ ਹੀ ਇੱਕ ਵੱਡਾ ਹਾਦਸਾ ਤਾਂ ਜ਼ਰੂਰ ਵਾਪਰਿਆ ਹੈ, ਪਰ ਗਨੀਮਤ ਭਰੀ ਖਬਰ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਤੇ ਇੱਕ ਵੱਡਾ ਹਾਦਸਾ ਜੋ ਕਿ ਜਾਨੀ ਮਾਲੀ ਨੁਕਸਾਨ ਦਾ ਹੋ ਸਕਦਾ ਸੀ, ਉਹ ਬਚ ਗਿਆ ਹੈ।